ਤੇ ਖਾਲਸਾ ਪੰਥ ਦਾ ਗੌਰਵਸ਼ਾਲੀ ਇਤਿਹਾਸਕ ਦਿਹਾੜਾ ਅੱਜ। ਪੰਥ ਦੇ ਮਹਾਨ ਜਰਨੈਲ, ਪਹਿਲੇ ਬਾਦਸ਼ਾਹ ਕਲਗੀਧਰ ਪਾਤਸ਼ਾਹ ਜੀ ਦੀਆਂ ਬਖਸ਼ਿਸ਼ਾਂ ਦੇ ਪਾਤਰ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਅੱਜ ਦੇ ਦਿਹਾੜੇ ਸਤਾਰਾਂ ਸੌ ਦਸ ਬਾਰਾਂ ਮਈ ਨੂੰ ਚੱਪੜਚਿੜੀ ਦੇ ਮੈਦਾਨ 'ਚ ਚਾਲੀ ਹਜ਼ਾਰ ਸਿੱਖਾਂ ਨੂੰ ਇਕੱਠਿਆਂ ਕੀਤਾ। ਕੌਮ ਦੀ ਏਕਤਾ, ਇਤਫਾਕ ਦੀ ਇਹ ਬੜੀ ਵੱਡੀ ਮਿਸਾਲ ਹੈ ਕਿ ਜਿਨ੍ਹਾਂ ਨੇ ਸਾਢੇ ਸੱਤ ਸੌ ਸਾਲ ਦੀ ਹਕੂਮਤ ਦੀਆਂ ਜੜ੍ਹਾਂ ਪੁੱਟ ਕੇ ਸਰਹੰਦ ਦੀ ਧਰਤੀ ਉੱਤੇ ਕਾਇਆ ਕਲਪ ਕੀਤੀ, ਇਸ ਸਿਤਮਾਂ ਦੀ ਨਗਰੀ ਨੂੰ ਫਤਿਹਗੜ੍ਹ ਸਾਹਿਬ ਬਣਾਇਆ, ਖਾਲਸਾ ਰਾਜ ਸਥਾਪਿਤ ਕੀਤਾ, ਖਾਲਸਾ ਰਾਜ ਦੇ ਸਿੱਕੇ ਜਾਰੀ ਕੀਤੇ, ਮੋਹਰ ਚਲਾਈ, ਆਪਣੀ ਕਰੰਸੀ ਇੱਥੋਂ ਸ਼ੁਰੂ ਕੀਤੀ ਔਰ ਲਗਭਗ ਛੇ ਵਰ੍ਹੇ ਇਹ ਰਾਜ ਦੁਨੀਆ ਦੇ ਉੱਤੇ ਲਾਮਿਸਾਲ ਰਾਜ ਬਣਿਆ, ਲਾਹੌਰ ਦੀਆਂ ਕੰਧਾਂ ਤੱਕ ਜਿੱਤਾਂ ਹਾਸਲ ਕੀਤੀਆਂ। ਤੋ ਉਸ ਮਹਾਨ ਦਿਹਾੜੇ ਨੂੰ ਸਰਹਿੰਦ ਫਤਿਹ ਦਿਵਸ ਦੇ ਰੂਪ ਵਿੱਚ ਬਾਰਾਂ, ਤੇਰਾਂ, ਚੌਦਾਂ ਮਈ ਬੜੀ ਅਕੀਦਤ ਦੇ ਨਾਲ ਸਮੁੱਚੇ ਪੰਥ ਨੂੰ ਨਾਲ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਨਾ ਰਹੀ ਹੈ। ਅੱਜ ਫਤਿਹ ਮਾਰਚ ਚੱਪੜਚਿੜੀ ਤੋਂ ਸ਼ੁਰੂ ਹੋਇਆ ਸੀ, ਗੁਰਦੁਆਰਾ ਫਤਿਹ ਜੰਗ ਤੋਂ ਸ਼੍ਰੀ ਫਤਿਹਗੜ੍ਹ ਸਾਹਿਬ ਖਾਲਸੀ ਨਿਸ਼ਾਨ ਝੁਲਾ ਕੇ ਉਹਨਾਂ ਟਿੱਬਿਆਂ 'ਤੇ ਜਿੱਥੇ ਕਦੀ ਜ਼ੁਲਮੀ ਰਾਜ ਦੇ ਕਿੰਗਰੇ ਅਸਮਾਨ ਨੂੰ ਛੂੰਹਦੇ ਸੀ ਅਤੇ ਉਹਨਾਂ ਨੂੰ ਖਾਲਸਾ ਫੌਜਾਂ ਨੇ ਮਿੱਟੀ 'ਚ ਮਿਲਾਇਆ, ਉਹ ਮਿੱਟੀ ਦੇ ਢੇਰ ਦੇ ਉੱਤੇ ਅੱਜ ਖਾਲਸੇ ਨਿਸ਼ਾਨ ਝੁਲਾ ਕੇ ਆਪਣੇ ਰਾਜ ਦੀ ਹਸਰਤ ਨੂੰ ਖਾਲਸਾ ਪੰਥ ਨੇ ਯਾਦ ਕੀਤਾ। ਸੋ ਕੱਲ੍ਹ ਨੂੰ ਅੰਤਰਰਾਸ਼ਟਰੀ ਗੱਤਕਾ ਮੁਕਾਬਲੇ ਹੋਣੇ ਆ, ਪਰਸੋਂ ਨੂੰ ਦੀਵਾਨ ਸਜਣਗੇ। ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਚੱਪੜਚਿੜੀ ਦੇ ਮੈਦਾਨ 'ਚੋਂ, ਜਿੱਥੋਂ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਸਰਹੰਦ ਫਤਿਹ ਕਰਨ ਲਈ ਮਾਰਚ ਕੀਤਾ ਸੀ, ਯੁੱਧ ਸ਼ੁਰੂ ਕੀਤਾ ਸੀ, ਉੱਥੋਂ ਅੱਜ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਇੱਕ ਨਗਰ ਕੀਰਤਨ ਉਸੇ ਰੂਟ 'ਤੇ ਆਉਂਦਾ ਹੋਇਆ ਫਤਿਹਗੜ੍ਹ ਸਾਹਿਬ ਦੀ ਧਰਤੀ 'ਤੇ ਆ ਕੇ ਸਮਾਪਤ ਹੋਇਆ। ਗੱਤਕੇ ਖੇਡੇ ਗਏ, ਨਿਸ਼ਾਨ ਸਾਹਿਬ ਚੜ੍ਹਾਏ ਗਏ, ਜਿਹੜੀਆਂ ਸਿੱਖ ਰਵਾਇਤਾਂ ਦੇ ਮੁਤਾਬਕ ਜੋ ਵੀ ਪਰੰਪਰਾ ਹੈ ਉਹਦੇ ਮੁਤਾਬਕ ਇੱਥੇ ਅੱਜ ਖੇਡਿਆ ਗਿਆ ਸਾਰਾ ਕੁਛ। ਮੈਂ ਧੰਨਵਾਦੀ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉਚੇਚੇ ਤੌਰ 'ਤੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਦਾ, ਸਾਡੇ ਹੈੱਡ ਗ੍ਰੰਥੀ ਬਾਬਾ ਹਰਪਾਲ ਸਿੰਘ ਜੀ ਦਾ, ਮੈਨੇਜਰ ਕੰਗ ਸਾਹਿਬ ਦਾ, ਸਮੁੱਚੇ ਸਟਾਫ ਦਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਹਿਬਾਨ ਦਾ, ਜਿਨ੍ਹਾਂ ਨੇ ਸਿੱਖ ਇਤਿਹਾਸ ਦੀ ਅੱਗੋਂ ਨੌਜਵਾਨ ਬੱਚਿਆਂ ਨੂੰ ਜਿਹੜਾ ਗਿਆਨ ਹੈ, ਜਿਨ੍ਹਾਂ ਨੂੰ ਨਹੀਂ ਸੀ ਪਤਾ ਬਾਬਾ ਬੰਦਾ ਸਿੰਘ ਜੀ ਬਾਰੇ, ਇਹ ਮਾਰਚ ਕੱਢ ਕੇ, ਨਗਰ ਕੀਰਤਨ ਕੱਢ ਕੇ ਉਹਦੀ ਜਾਣਕਾਰੀ ਪਬਲਿਕ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਔਰ ਕੱਲ੍ਹ ਨੂੰ ਫੇਰ ਸ਼ਾਮੀ ਗੱਤਕੇ ਦੇ ਜਿਹੜੇ ਖੇਡ ਨੇ, ਕੰਪੀਟੀਸ਼ਨ ਆ, ਉਹ ਕੀਤੇ ਜਾਣਗੇ। ਇੱਦਾਂ ਜਿਹੜੀਆਂ ਸਿੱਖ ਰਵਾਇਤਾਂ ਨੇ ਉਹਦੇ ਮੁਤਾਬਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਯੋਗਦਾਨ ਪਾ ਰਹੀ ਹੈ।
ਅੱਜ ਦੇ ਦਿਨ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹੰਦ ਨੂੰ ਫਤਿਹ ਕੀਤਾ ਸੀ। ਜ਼ਬਰ ਤੇ ਜ਼ੁਲਮ ਦਾ ਨਾਸ਼ ਕਰਦੇ ਹੋਏ ਇੱਥੇ ਸਿੱਖ ਰਾਜ ਦੀ ਸਥਾਪਨਾ ਕੀਤੀ ਸੀ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਰਹਿੰਦ ਫਤਿਹ ਦਿਵਸ ਨੂੰ ਬੜੇ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ। ਚੱਪੜ ਚਿੜੀ ਤੋਂ ਜਿੱਥੇ ਉਹ ਜੰਗ ਦੇ ਮੈਦਾਨ ਦੇ ਵਿੱਚ ਵਜੀਦ ਖਾਨ ਨੂੰ ਸੋਧਾ ਲਾ ਕੇ ਫਿਰ ਬੰਦਾ ਸਿੰਘ ਬਹਾਦਰ ਨੇ ਇੱਥੇ ਆ ਕੇ ਇੱਟ ਨਾਲ ਇੱਟ ਖੜਕਾਈ ਸੀ, ਉਸੇ ਰੂਪ ਦੇ ਵਿੱਚ ਇੱਕ ਨਗਰ ਕੀਰਤਨ, ਵਿਸ਼ਾਲ ਨਗਰ ਕੀਰਤਨ ਸੰਗਤਾਂ ਦੇ ਨਾਲ ਇੱਥੇ ਪਹੁੰਚ ਰਿਹਾ। ਅੱਜ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀਆਂ ਸੰਗਤਾਂ ਉਹ ਨਗਰ ਕੀਰਤਨ ਦੇ ਸਵਾਗਤ ਲਈ ਸਾਰੀਆਂ ਖੜੀਆਂ ਨੇ। ਸੋ ਆਪਾਂ ਨੂੰ ਇਹ ਦਿਹਾੜੇ ਮਨਾਉਣੇ ਚਾਹੀਦੇ ਨੇ, ਬੱਚਿਆਂ ਨੂੰ ਪਤਾ ਲੱਗੇ ਕਿ ਸਾਡਾ ਇਤਿਹਾਸ ਕੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਮਰਜ਼ੀ ਕਰ ਲਓ ਤੁਸੀਂ ਦੋਵੇਂ ਘਰ ਦੇ ਹੋ। ਆ ਗਿਆ ਵਾ
ਜ ਸਾਡੇ ਕੌਮ ਦੇ ਪਹਿਲੇ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਨੇ ਚੱਪੜ ਚਿੜੀ ਤੋਂ
ਹੈ ਮੰਗਾ ਲਓ ਜਾਂ ਜਾਓ, ਮੇਰੇ ਘਰੋਂ ਸਾਈਨ ਕਰਾ ਲਈ,
ਸਰਹੰਦ ਫਤਿਹ ਕਰਨ ਲਈ ਅੱਜ ਜਿਹੜਾ ਨਗਰ ਕੀਰਤਨ ਹੈ ਉਹ ਚੱਪੜ ਚਿੜੀ ਗੁਰਦੁਆਰਾ ਸਾਹਿਬ ਤੋਂ ਆਰੰਭ ਹੋ ਕੇ
ਮੈਂ ਚੱਕਣਾ ਹੀ ਨਾਲ ਆਈ ਹੋਈ ਹੈ। ਬਾਜ਼ਾਰ 'ਚ ਦੁਕਾਨ ਹੈ ਅਮਰਜੀਤ ਹੁੱਡਾ ਦੀ, ਫਰਨੀਚਰ ਦੀ ਦੁਕਾਨ ਹੈ।
ਫਤਿਹਗੜ੍ਹ ਸਾਹਿਬ ਪਹੁੰਚਿਆ। ਔਰ ਜਿੱਥੇ ਅੱਜ ਬਾਬਾ ਬੰਦਾ ਸਿੰਘ ਬਹਾਦਰ ਦੇ ਪਾਏ ਹੋਏ ਗੁਰ ਨੇ, ਜਿਹਦੇ ਵਿੱਚ ਉਹਨਾਂ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ, ਔਰ ਉਹਦਾ ਅੱਜ ਦਿਹਾੜਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰੇਕ ਸਾਲ ਦੀ ਤਰ੍ਹਾਂ ਮਨਾਇਆ ਜਾ ਰਿਹਾ।
ਪੱਕੇ ਹੋਣੇ ਆ। ਬਹੁਤ ਵਧੀਆ।
ਔਰ ਮੈਂ ਸਮੁੱਚੀਆਂ ਸੰਗਤਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਇਸ ਪ੍ਰੋਗਰਾਮ ਦੇ ਵਿੱਚ ਆ ਕੇ ਆਪਣਾ ਜੀਵਨ ਸਫਲਾ ਕੀਤਾ। ਔਰ ਹਮੇਸ਼ਾ ਜਿਸ ਤਰੀਕੇ ਨਾਲ
ਮੈਂ ਪਹਿਲਾਂ ਪੜ੍ਹਿਆ ਹੀ ਨਹੀਂ, ਬਾਅਦ 'ਚ ਬੈਠਦਾ ਮੇਰੇ ਨਾਲ ਘਰ ਬੈਠੇ ਆ, ਬਾਅਦ ਲੱਗਿਆ ਇੱਕਦਮ ਦਿਮਾਗ 'ਚ ਆ ਗਿਆ, ਬਹੁਤ ਵਿਚਾਰੀ ਹੋ ਗਈ ਨਾਲ ਉਹਦੀ ਮਾਂ ਉਹਦੀ ਸਕੂਟਰ ਛੱਡ ਗਈ ਫਿਰ ਮੈਂ ਸਗੋਂ ਲੜਿਆ ਉਹਦੇ ਨਾਲ, ਮੈਂ ਮੈਨੂੰ ਕਹਿ ਦਿੰਦਾ,
ਅੱਜ ਅਖੰਡ ਪਾਠ ਸਾਹਿਬ ਆਰੰਭ ਹੋਏ ਨੇ ਫਤਿਹਗੜ੍ਹ ਸਾਹਿਬ, ਔਰ ਕੱਲ੍ਹ ਨੂੰ ਮੱਧ ਦੇ ਭੋਗ ਪਾਏ ਜਾਣਗੇ। ਔਰ ਉਸ ਤੋਂ ਉਪਰੰਤ ਜਿਹੜਾ ਸ਼ਾਮ ਨੂੰ ਅੰਤਰਰਾਸ਼ਟਰੀ ਖੇਡ ਜਿਹੜਾ ਗੱਤਕਾ ਉਹ ਵੀ ਖੇਡਿਆ ਜਾਊਗਾ ਅਤੇ ਕੀਰਤਨ ਦਰਬਾਰ ਕੀਤਾ ਜਾਊਗਾ।
ਮੈਂ ਕਿਸੇ ਨੂੰ ਕਹਿ ਦਿੰਦੇ। ਮੈਂ ਗੁਰਦੁਆਰਾ ਤੋਂ ਡਰਿਆ ਸੀ, ਉਹਦੀ ਆਵਾਜ਼ ਨਾ ਨਿਕਲੇ ਚੰਗੀ।
ਚੌਦਾਂ ਤਰੀਕ ਨੂੰ ਉਹਦੇ ਜਿਹੜੇ ਭੋਗ ਪਾਏ ਜਾਣਗੇ। ਮੈਂ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਾਨਯੋਗ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਔਰ ਅਕਾਲ ਤਖਤ ਦੇ ਜਥੇਦਾਰ ਕੁਲਦੀਪ ਸਿੰਘ ਜੀ ਗੜਗੱਜ, ਬਾਬਾ ਹਰਪਾਲ ਸਿੰਘ ਜੀ ਹੈੱਡ ਗ੍ਰੰਥੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਅਤੇ ਸਮੁੱਚਾ ਮੈਨੇਜਮੈਂਟ ਗੁਰਦੁਆਰਾ ਫਤਿਹਗੜ੍ਹ ਸਾਹਿਬ, ਜਿਨ੍ਹਾਂ ਨੇ ਬੜੇ ਹੀ ਵੱਡੇ ਉਪਰਾਲੇ ਦੇ ਨਾਲ ਤਿਆਰੀਆਂ ਕਰਕੇ ਇਹਦੇ ਇਹਦੀ ਜਿਹੜੀ ਸ਼ਮੂਲੀਅਤ ਕੀਤੀ ਹੈ ਔਰ ਸੰਗਤਾਂ ਦੇ ਵਿੱਚ ਇਸ ਗੱਲ ਦਾ ਪ੍ਰਚਾਰ ਕੀਤਾ।
ਆਹ ਉਹ ਵੀ ਬਾਕੀ ਤਿੰਨ ਵਜੇ ਬੱਚਾ ਪੜ੍ਹਦਾ ਬੁਰਾ।
ਔਰ ਮੈਂ ਸਮੁੱਚੀਆਂ ਸੰਗਤਾਂ ਦਾ ਕੋਟਨ ਕੋਟ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਹਿੱਸਾ ਲੈ ਕੇ ਆਪਣਾ ਜੀਵਨ ਸਫਲਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਰਹਿੰਦ ਫਤਿਹ ਦਿਵਸ ਦੇ ਮੌਕੇ ਚੱਪੜਚਿੜੀ ਤੋਂ ਜੋ ਨਗਰ ਕੀਰਤਨ ਆਰੰਭ ਹੋਇਆ, ਆਰੰਭ ਹੋ ਕੇ।
ਇੱਥੋਂ ਆਪਣੇ ਫਤਿਹਗੜ੍ਹ ਸਾਹਿਬ ਉਹਨਾਂ ਦੀ ਆਮਦ ਦੇ ਵਿੱਚ ਸਮੁੱਚੀ ਸੰਗਤ ਖੜੀ ਹੈ। ਮੈਂ ਸਮਝਦਾ ਜੋ ਬਾਬਾ ਬੰਦਾ ਸਿੰਘ ਬਹਾਦਰ ਨੇ ਉਸ ਸਮੇਂ ਜ਼ਬਰ ਔਰ ਜ਼ੁਲਮ ਦਾ ਨਾਸ਼ ਕੀਤਾ ਔਰ ਜਿਨ੍ਹਾਂ ਜ਼ਾਲਮਾਂ ਨੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰੀ ਜੀ ਤੇ ਇੱਥੇ ਬੇਅੰਤ ਕਹਿਰ ਢਾਹਿਆ, ਉਹਨਾਂ ਦਾ ਬਦਲਾ ਜਿਹੜਾ ਵਜ਼ੀਰ ਖਾਨ ਨੂੰ ਸੋਧ ਕੇ ਉਹ ਲਿਆ ਔਰ ਉਸ ਤੋਂ ਬਾਅਦ ਇੱਥੇ ਇਸ ਧਰਤੀ ਦੇ ਉੱਤੇ ਖਾਲਸਾ ਰਾਜ ਦੀ ਸਥਾਪਨਾ ਕੀਤੀ। ਮੈਂ ਸਮਝਦਾ ਸਮੁੱਚੀ ਸੰਗਤ ਅੱਜ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਕੋਟ ਕੋਟ ਪ੍ਰਣਾਮ ਕਰਦੀ ਆ, ਉੱਥੇ ਅਸੀਂ ਮਹਾਨ ਸ਼ਹੀਦ ਬਾਬਾ ਜ਼ੋਰਾਵਰ ਸਿੰਘ, ਫਤਿਹ ਸਿੰਘ ਤੇ ਮਾਤਾ ਗੁਜਰੀ ਜੀ ਉਹਨਾਂ ਨੂੰ ਵੀ ਸ਼ਰਧਾ ਤੇ ਸਤਿਕਾਰ ਭੇਟ ਕਰਦੇ ਹਾਂ ਔਰ ਸਮੁੱਚੀ ਸੰਗਤ ਅੱਜ ਉਹਨਾਂ ਨਗਰ ਮਹਾਨ ਨਗਰ ਕੀਰਤਨ ਦੇ ਸਵਾਗਤ ਲਈ ਇੱਥੇ ਅੱਜ ਇਕੱਤਰ ਹੋਈ ਹੈ।
ਵਰਲਡ ਯੂਨੀਵਰਸਿਟੀ ਵੀਸੀ ਡਾਕਟਰ ਪ੍ਰਿਤਪਾਲ ਸਿੰਘ ਜੀ, ਸਮੁੱਚੀ ਸੰਗਤ ਦਾ ਇੱਕ ਵਾਰ ਹੋਰ ਮੈਂ ਧੰਨਵਾਦ ਕਰਦਾ।
ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਅੱਜ ਫਤਿਹ ਦੀ ਜਿਹੜਾ ਫਤਿਹ ਮਾਰਚ ਕੱਢਿਆ ਜਾ ਰਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ, ਸਾਰੇ ਹੀ ਸਤਿਕਾਰਯੋਗ ਸੰਗਤ ਦੇ ਸਹਿਯੋਗ ਦੇ ਨਾਲ ਉਸ ਦੇ ਸਾਰੇ ਸਵਾਗਤ ਲਈ ਸਮੁੱਚੀ ਸ਼੍ਰੋਮਣੀ ਅਕਾਲੀ ਲੀਡਰ ਲੀਡਰਸ਼ਿਪ ਇੱਥੇ ਹਾਜ਼ਰ ਹੋਈ ਆ।
ਵੀਰ ਸਰਬਜੀਤ ਸਿੰਘ ਜੀ ਝੰਜਰ, ਪ੍ਰਧਾਨ ਯੂਥ ਅਕਾਲੀ ਦਲ ਪੰਜਾਬ, ਵੀਰ ਜਸਪਾਲ ਸਿੰਘ ਜੀ ਭੂਟਾ, ਚਰਨਜੀਤ ਸਿੰਘ ਜੀ ਚਰਨਾਪਲ, ਸਰਦਾਰ ਅਵਤਾਰ ਸਿੰਘ ਜੀ ਰਿਆ ਸਾਹਿਬ, ਸਾਰਿਆਂ ਦਾ ਧੰਨਵਾਦ।
ਸਾਰੇ ਇੱਥੇ ਸਵਾਗਤ ਕਰਨ ਲਈ ਭਾਰੀ ਉਤਸ਼ਾਹ ਹੈ।
ਆਓ ਇਹਨਾਂ ਸ਼ਬਦਾਂ ਦੇ ਨਾਲ ਖਿਮਾ ਦੇ ਜਾਚਕ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਾਰੀ ਸੰਗਤ ਜਿਹੜਾ ਆਪਣੀ ਟਾਈਮ ਕੱਢ ਕੇ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਫਤਿਹ ਦਿਵਸ ਸਿੱਖ ਕੌਮ ਲਈ ਇੱਕ ਬਹੁਤ ਗੌਰਵ ਦਾ ਦਿਨ ਹੈ। ਇਸ ਦਿਨ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸੱਤ ਸੌ ਸਾਲ ਦੀਆਂ ਜੋ ਗੁਲਾਮੀ ਦੀਆਂ ਜੰਜੀਰਾਂ ਸਨ, ਉਹਨੂੰ ਤੋੜ ਕੇ ਜਨਤਾ ਨੂੰ ਆਜ਼ਾਦ ਕਰਾਇਆ ਸੀ। ਖਾਸ ਕਰਕੇ ਜੋ ਜ਼ਾਲਮ ਰਾਜ ਜਿਸ ਨੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਨੀਹਾਂ ਦੇ ਵਿੱਚ ਚਿਣਾ ਦਿੱਤਾ ਸੀ, ਉਸ ਜ਼ਾਲਮ ਰਾਜ ਦਾ ਅੰਤ ਕੀਤਾ ਤੇ ਸਾਨੂੰ ਸਾਰਿਆਂ ਨੂੰ ਬਹੁਤ ਇਸ ਦਿਨ ਜਿਹੜਾ ਹੈ ਸ਼ਰਧਾ ਨਾਲ ਤੇ ਖੁਸ਼ੀ ਨਾਲ ਮਨਾਉਣਾ ਚਾਹੀਦਾ ਹੈ, ਕਿਉਂਕਿ ਇਹ ਦਿਨ ਜਿਹੜੀ ਹੈ ਖਾਲਸਾ ਦੀ ਪ੍ਰਭੂਸੱਤਾ ਤੇ ਆਜ਼ਾਦ ਹਸਤੀ ਦੀ ਸਾਨੂੰ ਯਾਦ ਦਿਵਾਉਂਦਾ ਹੈ।